ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਜੋ ਕਿ ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਤੇ ਆਪਾਂ ਹਰ ਇੱਕ ਤਰ੍ਹਾਂ ਦੀ ਵੀਡੀਓ ਸੱਜਣੋਂ ਬਣਾਉਂਦੇ ਆ, ਮੰਡੀ ਦੀ ਵੀ ਤੇ ਘਰਾਂ ਦੀ ਵੀ ਸ਼ੂਟ ਕਰਦੇ ਆ, ਤੁਹਾਨੂੰ ਪਤਾ ਹੀ ਆ। ਤੁਸੀਂ ਬੜਾ ਪਿਆਰ ਸਹਿਯੋਗ ਦਿੰਦੇ, ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਬਾਕੀ ਅੱਜ ਮੰਡੀ ਦੇ ਭਾਅ ਭੱਤੇ ਤੇ ਨਜ਼ਾਰਾ ਸਾਰਾ ਲੈ ਕੇ ਕਰਦੇ ਆ ਤੁਹਾਡੇ ਨਾਲ ਸਾਂਝਾ, ਬਣੇ ਰਹੋ। ਠੀਕ ਹੈ ਜੀ। ਕੋਈ ਨਹੀਂ, ਅੱਜ ਦੇ ਭਾਅ ਭੱਤੇ ਕਿਵੇਂ ਦੇ ਰਹਿਣਗੇ, ਨਜਾਇਜ਼ ਤੇ ਜਾਇਜ਼ ਰਹਿਣਗੇ, ਕਰਦੇ ਆ ਗੱਲਬਾਤ। ਚੰਗੇ ਚੰਗੇ ਦੁਧਾਰੂ ਪਸ਼ੂ ਇਸ ਮੰਡੀ ਤੋਂ ਵੇਖਣ ਨੂੰ ਮਿਲਦੇ ਸੱਜਣੋ। ਠੀਕ ਹੈ ਜੀ। ਤੇ ਬਹੁਤ ਖੂਬਸੂਰਤ ਆ ਪਸ਼ੂ, ਜਾਇਜ਼ ਤੋਂ ਜਾਇਜ਼ ਜਿਹੜੀ ਕੀਮਤ ਦੇ ਵਿੱਚ ਹੁੰਦੇ ਨੇ। ਠੀਕ ਹੈ ਜੀ। ਚੰਗੇ ਸੱਜਣੋ ਦੁਧਾਰੂ ਪਸ਼ੂ ਇਹ ਤੋਂ ਮਿਲਦੇ ਨੇ ਵੇਖਣ ਨੂੰ। ਹਰਿਆਣੇ ਦੀ ਤੇ ਪੰਜਾਬ ਦੀ ਮੰਡੀ ਆ ਡੱਬਵਾਲੀ ਸੱਜਣੋ। ਬਹੁਤ ਖੂਬਸੂਰਤ ਪਸ਼ੂ ਇੱਥੇ ਆਉਂਦੇ ਆ, ਹਰ ਤਰ੍ਹਾਂ ਦਾ ਪਸ਼ੂ ਆਉਂਦਾ ਹੈ, ਦਸ ਹਜ਼ਾਰ ਤੋਂ ਲੈ ਕੇ ਤੇ ਲੱਖਾਂ ਤੱਕ ਆਉਂਦਾ ਜੀ। ਠੀਕ ਹੈ ਜੀ। ਹਰ ਤਰ੍ਹਾਂ ਦੀ ਵੈਰਾਈਟੀ ਆਉਂਦੀ ਆ। ਬਾਕੀ ਨਰਖ ਪਰਖ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਕਿਤਿਓਂ ਵੀ ਖਰੀਦਦਾਰੀ ਕਰਦੇ, ਭਾਵੇਂ ਮੰਡੀਆਂ ਤੋਂ ਭਾਵੇਂ ਕਿਸੇ ਦੇ ਘਰੋਂ। ਠੀਕ ਹੈ ਜੀ। ਤੇ ਬਹੁਤ ਸੋਹਣੇ ਪਸ਼ੂ ਆਉਂਦੇ ਆ, ਚੰਗੀ ਕੀਮਤ ਦੇ ਵਿੱਚ ਆਉਂਦੇ ਆ। ਤੇ ਕਰਦੇ ਆ ਬਾਕੀ ਐਂਡ ਤੱਕ ਜ਼ਰੂਰ ਬਣੇ ਰਹੋ, ਗੱਲਬਾਤ ਤੁਹਾਨੂੰ ਵਿਖਾਉਣੇ ਆ। ਇਹ ਘਰ ਡਿਲੀਵਰੀ ਦਾ ਸਮਾਂ ਜਿਹੜਾ ਬਿਲਕੁਲ ਨੇੜੇ ਆਇਆ ਆ ਤੇ ਸੂੰਦੀ ਪਈ ਹੈ ਗਾਂ ਜੀ ਸੱਜਣੋ। ਠੀਕ ਹੈ ਜੀ। ਕਰਮਾਂ ਵਾਲੀ ਬਹੁਤ ਖੂਬਸੂਰਤ ਵੈੜੀ ਆ। ਕਿੰਨਵਾਂ ਸੂਆ ਸੂਣ ਜਾ ਰਹੀ ਹੁਣ?
ਪਹਿਲਾ ਸੂਆ ਸੂਈ।
ਪਲੂਣ ਹੀ ਆ ਹਨਾ। ਕਿੰਨਾ ਕੁ ਦੁੱਧ ਤੁਹਾਡੇ ਅੜੀਏ ਨਾਲ ਭਰ ਜੂਗੀ?
ਦੁੱਧ ਤਾਂ ਬਾਈ ਪੱਚੀ ਕਿਲੋ ਦੇ ਸਕਦੇ ਬਾੜ।
ਪੱਚੀ ਕਿਲੋ, ਦੋ ਦੰਦ ਦੇ ਮੂੰਹ ਦੁੱਗੀ ਹਨਾ, ਬਿਲਕੁਲ ਤਿਆਰੀ ਤੇ ਸੱਜਣੋ ਆ ਗਈ।
ਹਾਂਜੀ, ਦੋ ਦੰਦ ਆ ਜੀ। ਹਾਂਜੀ।
ਤੇ ਵੈੜ ਬਹੁਤ ਖੂਬਸੂਰਤ ਆ। ਵਾਹ ਜੀ ਵਾਹ। ਤੇ ਕਿੰਨੀ ਕੀਮਤ ਦੀ ਆਪਾਂ ਦੇ ਦੇਣੀ ਆ, ਕਿੰਨੇ ਦੀ ਛੱਡ ਦੇਣੀ ਆ?
ਮੁੱਲ ਇਹਦਾ ਇੱਕ ਦਸ ਕਰਦੇ ਜੀ, ਲੱਖ ਦੀ ਦੇ ਦਾਂਗੇ।
ਤੋਰਾ ਮਾੜਾ ਕਰਾ ਦਈਏ ਚੈੱਕ ਨਾ, ਤੋਰ ਦਈਏ। ਲਓ ਜੀ, ਵਾਹ ਜੀ ਵਾਹ, ਬਹੁਤ ਸੋਹਣੀ ਖੂਬਸੂਰਤ ਆ ਮਾਲ ਦੀ। ਕਿਹੜੇ ਪਿੰਡ ਤੋਂ ਆ?
ਮਹਾਰਾਜ ਪਿੰਡ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ, ਜ਼ਿਲ੍ਹਾ ਤੇ ਮੋਬਾਈਲ ਨੰਬਰ?
ਬਾਹਠ ਤਿੰਨ ਇਕਾਨਵੇਂ ਚੌਂਹਠ ਜ਼ੀਰੋ ਅੜਤਾਲੀ।
ਠੀਕ ਹੈ, ਬਾਹਠ ਤਿੰਨ ਇਕਾਨਵੇਂ ਚੌਂਹਠ ਜ਼ੀਰੋ ਅੜਤਾਲੀ। ਲਓ ਜੀ, ਵਾਹ ਜੀ ਵਾਹ, ਇੱਕ ਲੱਖ ਰੁਪਈਆ ਸੱਜਣੋਂ ਕੀਮਤਾਂ ਦੀ। ਕੀ ਬਾਤ। ਸਤਿ ਸ਼੍ਰੀ ਅਕਾਲ ਜੀ।